ਇੱਥੇ ਆ ਲਾ ਜੀ ਜਿਆਦਾ ਸਾਹਿਬ ਨਾਲ ਖੜਾ ਹੋਈ ਭਾਈ ਸਭ ਤੋਂ ਪਹਿਲਾਂ ਸਾਰੇ ਸਾਡੇ ਪੰਜਾਬ ਦੇ ਲੋਕਾਂ ਦਾ ਅਤੇ ਖਾਸ ਕਰਕੇ ਦੋਵਿਆਦਾ ਦੇ ਸਾਰੇ ਕਾਂਗਰਸੀ ਵਰਕਰ ਸਹਿਬਾਨ ਦਾ ਦੋਵਿਆਦਾ ਦੇ ਲੋਕਾਂ ਦਾ

ਉਹਨਾਂ ਦਾ ਆਸਾਨ ਕੀ ਵਿਰੋਧਾਰਾ ਦਾ ਮੈਨੂੰ ਲੱਗਦਾ ਮੇਰੀਆਂ 7 ਪੀੜੀਆਂ ਲੱਗਿਆ ਰਹੇ ਤਦ ਵੀ ਨਵਿਆਣਾ ਦੇ ਲੋਕਾਂ ਦਾ ਅਸੀਂ ਇਨਸਾਨ ਨਹੀਂ ਉਤਾਰ ਸਕਦੇ ਪਿਆਰਾ ਚੁੱਪ ਕਰਾਇਓ ਮੈਨੂੰ ਲੋਕ ਮਾਰੀ ਕਹਿੰਦੇ ਸਾਰ ਕੋਈ ਕਹਿੰਦੇ ਸੀ ਜਦਿਆਦਾ ਇੱਥੇ ਇਕੱਠ ਇਕ ਤੋਂ ਬਾਅਦ ਰੁਕਣਾ ਨਹੀਂ ਹੈ ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ ਉਹ ਕਹਿੰਦੇ ਸੀ ਬੜੇ ਪਤਾ ਨਹੀਂ ਬਹੁਤ سارے ਇਲਜ਼ਾਮات ਬਹੁਤ ਸਾਰੀਆਂ ਗੱਲਾਂ ਰਾਜੀਵ ਰਢੀਂ ਦੇ ਬਾਰੇ ਲੋਕਾਂ ਨੇ ਕਹੀਆਂ ਪਰ ਉਹਨਾਂ ਸਾਰੀਆਂ ਗੱਲਾਂ ਨੂੰ ਹੁਧਿਆਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕੀਤੀ ਮੇਰਾ ਦੋਸਤ ਇੱਕ ਦਿਨ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ ਤੇ ਉਹ ਕਹਿੰਦਾ ਵੀ ਲੋਹਿਆਣਾ ਦਾ ਸੀ ਪੁਰਾਣਾ ਉਹਦਾ ਸਾਥੀ ਸੀ ਵਾਲ ਕਟਾਉਣ ਕਟਣ ਵਾਲਾ ਮੇਰਾ ਵੀਰ کہنا بھئی کس کو ووٹ ڈال رہے ہو تو کہنا جی آپ بتائیے آپ مالک ہیں میں تو آپ کے کہنے پہ ڈالوں گا کہنا بھئی میں کسی کا نہیں کھوں گا تو بتا کے اس کو ووٹ دے گا کہتا جی پھر میرا من تو جو باہری باہری جس کو کہتے ہیں کہتا باپ تا کہتے ہیں میرا جی کردہ میں وہ وٹ پا ہوں آج جو دیانہ دے لوگا جی پروو کرتا ہوں میں کیونے لوگا نے وٹا پائے گے میں انہوں ایم پی نہیں ہے ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਆਸ਼ੀਰਵਾਦ ਉਹਨਾਂ ਦਾ ਲਵਾਂਗੇ ਜਿਹਨਾਂ ਨੇ ਮੋਟਾ ਪਾਇਆ। ਲੇਕਿਨ ਮੈਂ ਉਹਨਾਂ ਲੋਕਾਂ ਨੂੰ ਵੀ ਐਮਪੀ ਜਿਨ੍ਹਾਂ ਨੇ ਰੋਗਾਂ ਦੇ ਨੂੰ ਨਹੀਂ ਮੋਟਾ ਪਾਇਆ। ਉਹ ਵੀ ਬਹੁਤ ਸਾਰੇ ਮੇਰੇ ਸੱਜਣਾ ਨੂੰ ਦਰਿਆਣੇ ਦੇ ਬਹੁਤ ਸਮਝਦਾਰ ਲੋਕਾਂ ਨੂੰ ਇਸ ਚੋਣਾਂ ਦੇ ਅੰਦਰ ਉਮਰਾ ਕੀਤਾ ਗਿਆ। ਧਰਮ ਦਾ ਨਾਮ ਲੈ ਕੇ ਮੇਰੇ RAM ਜੀ ਦਾ ਨਾਮ ਲੈ ਕੇ ਪਰ RAM ਜੀ ਨੇ ਅੱਜ ਸਿੱਧ ਕਰਤਾ अयोध्या ਦੇ ਵਿੱਚ ਕਾਂਗਰਸ ਪਾਰਟੀ ਨਹੀਂ ਜਿੱਤੂਗੀ ਇਹ ਆਪਣੇ ਆਪ ਦੇ ਵਿੱਚ ਇਹ ਉਹਨਾਂ ਤਾਕਤਾਂ ਨੂੰ ਸਨੇਹ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਭਗਵਾਨ ਨੂੰ ਵੇਚਣਾ ਚਾਹੁੰਦੇ ਨੇ ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ ਹਨ ਉੱਤਰ ਪ੍ਰਦੇਸ਼ ਸੀਟਾਂ ਭਾਜਪੀ ਦੀਆਂ ਕਰ ਜਾਣੀਆਂ ਔਰ ਅਕਲੇਸ਼ ਸ਼ਾਦਰ ਦੀ ਧਰਮਪਰਤੀ 7 ਲੱਖ ਵੋਟਾਂ ਤੇ ਜਿੱਤਨੀਆਂ ਇਹ ਆਪਣੇ ਆਪ ਚ ਸਨੇਹ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ ਰਾਮ ਜੀ ਦੇ ਝੰਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਦ ਤੇ ਔਰ ਕਈ ਡਿਗ ਡਿਗ ਕੇ ਮਾਫੀ ਚਾਹਣਾ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਉਹ ਕੂੜੇ ਦੇ ਢੇਰ ਚ ਜਿਹੜੇ ਬੰਦੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲੈ ਆਏ ਹਨ ਇਹੋ ਜਿਹਾ ਤਾਂ ਕਿ ਉਹ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਧਰਮ ਇਸ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੌਲਾ ਪੈ ਜਾਣਾ ਸੀ ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਇਸ ਪ੍ਰਕਾਰ ਫੋਟੋ ਲਾ ਕੇ ਜਗਾ ਜਗਾ ਬੰਕੇ ਛਿੜਛਿੜੀ ਜ਼ਿੰਦਗੇ ਸੋ ਇਹ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਸੀਗੀ ਪਰ ਫਿਰ ਵੀ ਇਹਨਾਂ तमाम ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਉਹ ਮੇਰੇ ਵਾਸਤੇ ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹਦੀ ਮੈਨੂੰ ਬੇਹਤ ਖੁਸ਼ੀ ਹੈ ਪਰ ਇਹਦੇ ਨਾਲ ਨਾਲ ਮੇਰੇ ਕੋਲੇ ਬਹੁਤ ਵੱਡੇ ਚੈਲੰਜਸ ਰਹਿ ਗਏ ਨੇ ਮੇਰੇ ਤੇ ਅੱਜ ਹੀ ਚਿੰਤਾ ਹੈ ਮੈਂ ਰਾਸੇ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਹ ਤਾਂ ਮਾਈ ਚਾਂਸ ਹੋ ਗਿਆ ਪਰ ਸਾਡਾ ਸਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤ ਦਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਬੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਵਾਦ ਕਰਾਂਗੇ ਸਾਰੇ ਸਾਡੇ ਧਰਮੰਦਾਰ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹਾਂ ਬਹੁਤ ਸਾਰੇ ਲੋਕ ਕਹਿੰਦੇ ਕਹਿ ਦਿੰਦੇ ਕਿ ਰਾਜਾ ਵਿਢਿੰਗ ਕਿਸੇ ਪਤਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਵਿਢਿੰਗ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾ ਵਿਢਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਹੀ ਸਿਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਿਕਾਰ ਕਰਨਾ ਹੈ ਔਰ ਜਿੱਥੇ ਵੀ ਸਨੇਹਾ ਹੈ ਸਾਨੂੰ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮਰਵੀ ਕੀਤਾ ਹੈ ਜੇ ਖੁਦਾ ਨਾ ਖਾਤਸਾ ਸਾਡੇ ਮੂੰਹ ਚੋਂ ਕਦੇ ਨਿਕਲ ਜੇ ਕਿ ਬਾਬੇ ਨਾਨਕ ਦਾ ਪੰਜਾ ਭਾਵੇਂ ਅਕਾਲੀ ਦਲ ਵਾਲੇ ਕਹਿ ਦਿੰਦੇ ਕਿ ਬਾਬੇ ਨਾਨਕ ਦੀ ਤੱਕੜੀ ਹੈ ਕਾਫੀ ਉਹਨੇ ਤੇ ਮਾਫੀ ਮੰਗੀ ਹੈ ਪਰ ਅਸੀਂ ਜੋ ਸੁਨੇਹਾ ਸਾਥ ਸੰਗਤ ਦਾ ਹੈ ਚਾਹੇ ਉਹ Hindu ਤਰਫ ਦਾ ਸੁਨੇਹਾ ਹੋਵੇ ਜਦੋਂ Hindu ਤਰਫ ਦਾ ਜਸ਼ਨ ਮਨਾਇਆ ਤੇ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਗਿੱਦਰਬਾ ਦੇ ਵਿੱਚ ਰਾਮ ਮੰਦਰ ਜੀ ਦੀ ਪਰਿਸ਼ਤਾ ਜਦੋਂ ਸਿੰਘੀ ਦੀਵੇ ਵੰਡੇ ਤੇਲ ਦਿੰਦਾ ਲੋਕਾਂ ਨੂੰ ਲੱਡੂ ਦਿੰਦੇ ਜਸ਼ਨ ਮਨਾਇਆ ਉਹ ਕਿਉਂਕਿ ਉਹ ਸਭ ਸਨੇਹਾ ਸੀਗਾ ਇਹ ਵੀ ਹੁਣ ਇਹ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਇਸ ਕਰਕੇ ਕਿਸੇ ਪ੍ਰਕਾਰ ਦਾ ਉਜਸ਼ਨ ਨਹੀਂ ਹੈ। ਔਰ ਬਹੁਤ ਸਾਰਾ ਕੰਮ ਹੈ। ਇਹ ਕੇਵਲ ਕਲੀ ਜਿੱਤ ਦਾ ਜਸ਼ਨ ਨਹੀਂ ਹੈ। ਇਸ ਵਾਰ ਬਹੁਤ ਵੱਡੇ ਚੈਲੰਜਸ ਅਗੇ ਨੇ ਜਿਹੜਾ ਸਾਡਾ ਰੋਡ ਸਾਪ ਅਸੀਂ ਡਰਾਈਵ ਇਟ ਦਿੱਤਾ ਹੈ। ਉਹ ਵੀ ਸਾਡਾ ਓਪਨ ਸੀਗਾ ਬਹੁਤ ਸਾਰੇ ਹੋਰ ਸੁਝਾਅ ਵੀ ਆਏ ਹੈ। ਅਸੀਂ ਉਹਨਾਂ ਤੇ ਆਉਣ ਵਾਲੇ ਸਭ ਵਿੱਚ ਕੰਮ ਕਰਨਾ ਹੈ। ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ। ਔਰ ਮੈਨੂੰ ਲੱਗਦਾ ਹੈ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚਿਤ ਜਿਹੜੀ ਐਨਡੀਏ ਦੀ ਔਰ ਐਨਡੀਏ ਨੂੰ ਜਿਹੜੀ ਲੋਕਾਂ ਨੇ ਸਖਸ ਹੋਣ ਦਾ ਕੰਮ ਕੀਤਾ ਹੈ ਔਰ ਇੰਡੀਆ ਗੱਠਜੰਬੰਦਨ ਦੀ ਹੋਈ ਹੈ ਮੈਨੂੰ ਸਮਝਦਾ ਹੈ ਕਿ ਆਪਣੇ ਆਪ ਦੇ ਵਿੱਚ ਮਸਾਲ ਹੈਗੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਖੜਾ ਦਿੱਤਾ ਗਿਆ ਉੱਤਰ ਪ੍ਰਦੇਸ਼ ਤੋਂ ਔਰ ਅਯੁੱਧਿਆ ਦਾ ਮੈਂ ਤੁਹਾਨੂੰ ਦੱਸਦਾ ਕਿ ਅਯੁੱਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰ ਨਾ ਏ ਰਾਮ ਜੀ ਦਾ ਸਿੱਧਾ ਸਿੱਧਾ ਰਾਮ ਭਗਵਾਨ ਦਾ ਸਿਰ ਹੈ ਜੀ ਜੋ ਮੇਰਾ ਨਾਮ ਦਾ ਇਸਤੇਮਾਲ ਗਲਤ ਕਰੇਗਾ ਪੂਰੀ ਨਾਲ ਇਹ ਅੰਦਾਜ਼ ਮੜਗਾ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਕਿਰਪਾ ਕਰੇਗਾ ਕਿ ਸ਼ਾਇਦ ਬਹੁਤ ਸਾਰੇ ਐਨਡੀਏ ਦੇ ਜਿਹੜੇ ਨਾਲ ਸਮਰਥਕ ਜਿਹੜੇ ਸੀਗੇ ਉਹ ਸਾਥੀ ਨੂੰ ਸੁਣਿਆ ਆਸੇ ਪਾਸਿਓਂ ਕਿ ਉਹ ਟੈਲੀਫੋਨ ਚੱਕਣਾ ਮੋਦੀ ਸਾਹਿਬ ਦਾ ਬੰਦ ਕਰਤਾ ਪਰਮਾਤਮਾ ਕਿਰਪਾ ਕਰੇ ਕਿ ਸ਼ਾਇਦ ਇੰਡੀਆ ਗਠਬੰਧਨ ਉਹਨਾਂ ਦੇ ਦਿਨਾਂ 'ਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ। ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਮੁੰਡੇ ਦੇ ਨਾਤੇ ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬੰਦੀ ਸੀ। ਬਹੁਤ ਵੱਡੀ ਜਿੱਤ ਪ੍ਰਾਪਤ ਸੱਤ ਸਿੱਖਾ। ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸਿੱਖਾ ਤੁਸੀਂ ਲੈ ਕੇ ਜਾਓਗੇ? ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ। ਮੈਂ ਨਾ 013 ਕਹਾ ਅਨੰਤ 13 0 ਕਹਾ میں کہہ رہا سی ہمیشہ پہلے دن تو آج تک سب تو بڑی پارٹی دے روپ دے بچ سب تو بات سیٹا کانگریس پارٹی لے کے جائے گی آج جو صد ہو گیا اور کانگریس پارٹی دو ہزار ستائی دے واسطے آج یہ چندہ کر گیا بابا کرپا کرے گا دو ہزار ستائی چسی یہ راجے گرے ہی چندے ٹیم جیتا اس ساری ساری ٹیم تمام سارے سینئر لیڈر سہبان ਅਸੀਂ ਸਾਰਿਆਂ ਨੇ ਢਲ ਮਿਲ ਕੇ ਮੇਰੇ ਸਰਜੇ ਖੱਬੇ ਬੈਠੇ ਜਿਹੜੇ ਲੋਕ ਐ ਇਹ ਰਾਜਾ ਵੜੀ ਨਹੀਂ ਇਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ ਸਾਰੇ ਲੋਕ ਆਏ ਨੇ ਕਿਉਂਕਿ ਅ ਕਈਆਂ ਨੂੰ ਇਸ ਗੱਲ ਵੀ ਪ੍ਰੋਗਰਾਮ ਅਸੀਂ ਮੰਦਰ ਮੱਥਾ ਦੇਖਣਾ ਸੀ ਗੁਰਦੁਆਰਾ ਸਾਹਿਬ ਦੇਖਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ तमाम ਕੰਪੀਟਿਟਿਡ ਕੈਂਡੀਡੇਟਸ ਸਾਡੇ ਐਮਐਲਏ ਸਹਿਬਾਨ ਬਹੁਤ ਬੰਡਾਈ ਨਾ ਨਹੀਂ ਮੇਰੀ ਚਿੱਤ ਦੇ ਵਿੱਚ ਯੋਗਦਾਨ ਪਾਇਆ ਸੋ ਭਾਤ ਵਿੱਚ ਮੇਰੇ ਦੋਸਤਾਂ ਮੇਰੇ ਦੋਸਤਾਂ ਜਿਹੜੇ ਚੋਣ ਹਾਰ ਗਏ ਪਰਮਾਤਮਾ ਨੇ ਉਹਨੂੰ ਚੜ੍ਹਦੀ ਕਲਾ ਬਖਸ਼ੇ ਅੰਦਰੂਸ਼ੀ ਬਖਸ਼ੇ ਪਰ ਮੈਂ ਉਹਨਾਂ ਨੂੰ ਕਿਰਾਏ ਦੇ ਨਹੀਂ ਛੋਣ ਹੈ ਫੋਰੇ ਦਾ ਜਿਸ ਪ੍ਰਕਾਰ ਦੀ ਕੋਚੀਆਂ ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਗਾਂ ਨੇ ਕੀਤੀ ਉਹ ਸਾਨੂੰ ਸਾਰਿਆਂ ਪਰੰਨ ਕਰਨਾ ਚਾਹੀਦਾ ਕਿ ਅਸੀਂ ਇਹੋ ਜੀ ਸਿਆਸਤ ਨਾ ਕਰੇ ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉਣਾ ਹਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਜਾਅ ਦਿਲਾਤਾ ਫਲਾਨੀ ਜਗ੍ਹਾ ਤੇ ਫਲਾਨਾ ਇੰਜਾਅ ਦਿਲਾਤਾ ਕੇਸੀ ਵੀਰੂ ਬੁਆਦੇ 10 ਕਲਾ ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਗਲਤੀ ਕਰਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦੇਤਾ ਹੋਂਦਾ ਮੈਨੂੰ ਵੋਟਾਂ ਪਾ ਲਿਆ ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਮਿਲਦੀਆਂ ਮੈਨੂੰ ਮਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਮਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆ ਪਾਰਲੀਮੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੁਣਾੜਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜਦੋਂ ਤੁਸੀਂ ਬਾੜੀ ਸੋਚ ਰੱਖੋਗੇ ਤਾਂ ਫੇਰ ਪ੍ਰਮਾਤਮਾ ਤੁਹਾਡੇ 'ਤੇ ਕਿਰਪਾ ਨਹੀਂ ਕਰੇਗਾ ਸੋ ਅਗਰ ਮਿੱਟੂ ਹੁੰਦਾ ਤਾਂ ਸ਼ਾਇਦ ਰਾਜ ਉਹਨੇ ਕੀ ਹੁੰਦਾ ਹੀ ਨਾ ਪਰ ਕਰੇ ਕਰਾਵੇ ਆਪੇ ਆਪ ਸੱਚੇ ਪਾਤਸ਼ਾਹ ਜੇ ਫਾਰਮੇ ਪਰ ਉਹਨਾਂ ਗੁਆਂ ਨੂੰ ਸਾਰੇ ਸਾਥੀਆਂ ਨੂੰ ਸਾਡੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ ਬੇਸ਼ੱਕ ਉਹਨੇ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਪਾ ਦੇਗਾ ਅਸੀਂ ਤਾਂ ਮੰਗਤੇ ਹੁੰਨੇ ਅਸੀਂ ਤਾਂ ਮੰਗਣਾ ਹੈ ਅੱਜ ਵੀ ਮੰਗਣਾ ਹੈ ਕੱਲ ਵੀ ਮੰਗਣਾ ਹੈ ਸੋ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਚ ਉਹਨਾਂ तमाम ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸੋ ਸਾਰੇ ਰਗ ਰਗ ਕੇ ਮੇਰੀ ਤਰਫ ਪਰਦੇ ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰ ਸਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਔਰ ਆਹਿੰਦ ਲੁਧਿਆਣੇ ਦੀ ਸੇਵਾ ਕਰਾਂਗੇ ਇਹ ਮੈਂ ਉਹਨੂੰ ਕਰਦਾ ਦੁਬਾਰਾ ਫੇਰ ਜਿਹੜੀਆਂ ਕਰੇ ਕੋਈ ਸਾਰੇ ਆਪਣੇ ਕਾਂਗਰਸ ਦੀ ਜੀ ਤੁਸੀਂ ਮੰਡਟ